ਅੱਜ ਆਪਾਂ ਐਂਡ ਟਾਈਮ ਦੇ ਜਿਹੜੀ ਸਿੱਖਿਆ ਆ, ਅੰਤਲੇ ਸਮਿਆਂ ਦੇ ਬਾਰੇ ਵਿੱਚ ਬਾਈਬਲ ਜੋ ਸਿਖਾਉਂਦਾ ਆ, ਅੱਜ ਆਪਾਂ ਉਹ ਸਿੱਖਾਂਗੇ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ ਦੂਜਾ ਤਿਮੋਥੀਅਸ, ਪਵਿੱਤਰ ਬਾਈਬਲ ਦੇ ਵਿੱਚੋਂ ਨਵੇਂ ਨੇਮ ਦੇ ਵਿੱਚ ਦੂਜਾ ਤਿਮੋਥੀਅਸ ਉਹਦਾ ਤਿੰਨ ਨੰਬਰ ਅਧਿਆਏ, ਉਹਦੀ ਇੱਕ ਤੋਂ ਪੰਜ ਨੰਬਰ ਪੰਕਤੀ ਦੇ ਵਿੱਚ ਦੇਖਾਂਗੇ। ਪਰ ਇਹ ਜਾਣ ਛੱਡ ਭਈ ਅੰਤ ਦਿਆਂ ਦਿਨਾਂ ਵਿੱਚ ਭੈੜੇ ਸਮੇਂ ਆ ਜਾਣਗੇ, ਕਿਉਂ ਜੋ ਮਨੁੱਖ ਆਪ ਸਵਾਰਥੀ, ਮਾਇਆ ਦੇ ਲੋਭੀ, ਸ਼ੇਖੀਬਾਜ਼, ਹੰਕਾਰੀ, ਕੁਫਰ ਬਕਣ ਵਾਲੇ, ਮਾਪਿਆਂ ਦੇ ਅਣ ਆਗਿਆਕਾਰ, ਨਾ ਸ਼ੁਕਰੇ, ਅਪਵਿੱਤਰ, ਨਿਰਮੋਹ, ਪੱਥਰ ਦਿਲ, ਪਰਾਈ ਨਿੰਦਿਆ ਕਰਨ ਵਾਲੇ, ਅਸੰਜਮੀ, ਕਰੜੇ, ਨੇਕੀ ਦੇ ਵੈਰੀ, ਨਮਕ ਹਰਾਮ, ਕਾਹਲੇ, ਘੁਮੰਡੀ, ਪਰਮੇਸ਼ਵਰ ਦੇ ਨਹੀਂ ਸਗੋਂ ਭੋਗ ਬਿਲਾਸ ਦੇ ਪ੍ਰੇਮੀ ਹੋਣਗੇ। ਭਗਤੀ ਦਾ ਰੂਪ ਧਾਰ ਕੇ ਵੀ ਉਹਦੀ ਸ਼ਕਤੀ ਦੇ ਇਨਕਾਰੀ ਹੋਣਗੇ। ਤੂੰ ਇਹਨਾਂ ਤੋਂ ਵੀ ਪਰੇ ਰਹੋ। ਵਚਨ ਇਦਾਂ ਦੱਸਦਾ ਕਿ ਐਂਡਲੇ ਟਾਈਮ ਦੇ ਵਿੱਚ ਮਨੁੱਖ ਇਦਾਂ ਦੇ ਹੋਣਗੇ ਜਿੱਦਾਂ ਦੇ ਆਪਾਂ ਪੜ੍ਹੇ ਆ। ਤੇ ਹੁਣ ਤੁਹਾਨੂੰ ਇਦਾਂ ਦੇ ਨਹੀਂ ਲੱਭਦੇ। ਚਾਰ ਚੁਫੇਰਾ ਇਹਨਾਂ ਨਾਲ ਹੀ ਤਾਂ ਭਰਿਆ ਆ, ਪੱਥਰ ਦਿਲ ਲੋਕਾਂ ਦੇ ਨਾਲ, ਨਮਕ ਹਰਾਮ ਲੋਕਾਂ ਦੇ ਨਾਲ, ਜਿਹੜੇ ਕਿਸੇ ਦੇ ਗੁਣ ਨੂੰ ਭੁੱਲ ਜਾਂਦੇ ਆ ਉਹਨਾਂ ਦੇ ਨਾਲ, ਦਿਲ ਦੇ ਕਰੜਿਆਂ ਦੇ ਨਾਲ, ਨਾ ਸ਼ੁਕਰਿਆਂ ਦੇ ਨਾਲ, ਵਿਭਚਾਰੀਆਂ ਦੇ ਨਾਲ, ਝਗੜਾਲੂਆਂ ਦੇ ਨਾਲ, ਮਾਇਆ ਦੇ ਲੋਭੀਆਂ ਦੇ ਨਾਲ, ਸ਼ੇਖੀਬਾਜ਼ ਜਿਹੜੇ ਫੁਕਰੀਆਂ ਗੱਲਾਂ ਕਰਦੇ ਆ ਉਹਨਾਂ ਦੇ ਨਾਲ, ਘੁਮੰਡੀਆਂ ਦੇ ਨਾਲ, ਕੁਫਰ ਬਕਣ ਵਾਲਿਆਂ ਦੇ ਨਾਲ, ਜਿਹੜੇ ਗਲਤ ਸ਼ਬਦ ਬੋਲਦੇ ਆ, ਨਿਰਮੋਹ ਜਿਨ੍ਹਾਂ ਦੇ ਅੰਦਰ ਪ੍ਰੇਮ ਹੈ ਨਹੀਂਗਾ, ਕੋਈ ਮੋਹ ਹੀ ਹੈ ਨਹੀਂਗਾ, ਜਿਹੜੇ ਨੇਕੀ ਦੇ ਵੈਰੀ ਆ, ਵੀ ਜਿਹੜਾ ਚੰਗਾ ਕੰਮ ਕਰਦਾ ਉਹਦੇ ਵਿਰੋਧ 'ਚ ਖੜੇ ਹੋ ਜਾਓ, ਨਾ ਤਾਂ ਚੰਗਾ ਕੰਮ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ। ਜਿਹੜੇ ਨੇਕੀ ਦੇ ਵੈਰੀ ਆ, ਅਸੰਜਮੀ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸੈਟੀਸਫੈਕਸ਼ਨ ਹੈ ਨਹੀਂ, ਸੰਜਮ ਹੀ ਹੈ ਨਹੀਂ ਉਹਨਾਂ ਦੇ ਅੰਦਰ, ਕਾੜੀ ਟੁੱਟ ਗਏ ਉਹਨਾਂ ਦੇ, ਤੁਹਾਨੂੰ ਲੱਗਦਾ ਇਦਾਂ ਦੇ ਸੰਸਾਰ ਵਿੱਚ ਲੋਕ ਹੈਗੇ ਕਿ ਨਹੀਂ? ਕਿ ਸੰਸਾਰ ਹੀ ਇਦਾਂ ਦੇ ਲੋਕਾਂ ਦਾ ਹੋ ਗਿਆ? ਉੱਚੀ ਦੇਣੀ ਬੋਲੋ, ਸੰਸਾਰ ਹੀ ਇਦਾਂ ਦੇ ਲੋਕਾਂ ਦਾ ਹੋ ਗਿਆ। ਫਿਰ ਕੀ ਕਹਿੰਦਾ? ਇਹ ਲੋਕੀ ਪਰਮੇਸ਼ਵਰ ਦੇ ਪ੍ਰੇਮੀ ਨਹੀਂ ਆ, ਇਹ ਭੋਗ ਬਿਲਾਸ ਦੇ ਪ੍ਰੇਮੀ ਆ। ਉਸ ਤੋਂ ਵੀ ਖਤਰਨਾਕ ਰੂਪ ਕੀ ਆ? ਕਹਿੰਦਾ ਭਗਤੀ ਦਾ ਰੂਪ ਧਾਰ ਕੇ, ਸਮਝਦਾਰ ਕੰਨ ਖੋਲ ਕੇ ਸਮਝਣ ਤੇ ਸੁਣਨ। ਕਹਿੰਦਾ ਭਗਤੀ ਦਾ ਰੂਪ ਧਾਰ ਕੇ ਉਹਦੀ ਸ਼ਕਤੀ ਦੇ ਇਨਕਾਰੀ ਹੋਣਗੇ। ਇੱਕ ਪਾਸੇ ਕਹਿਣਗੇ ਅਸੀਂ ਰੱਬ ਨੂੰ ਮੰਨਦੇ ਆ, ਦੂਜੇ ਪਾਸੇ ਕਹਿਣਗੇ ਰੱਬ ਇਹ ਨਹੀਂ ਕੰਮ ਕਰ ਸਕਦਾ, ਸਾਇੰਸ ਨਹੀਂ ਏਦਾਂ ਮੰਨਦੀ। ਰੂਪ ਕਿਹੜਾ ਧਾਰਿਆ ਹੋਊਗਾ? ਭਗਤਾਂ ਵਾਲਾ, ਪਰਮੇਸ਼ਵਰ ਦੇ ਚਾਹਣ ਵਾਲਿਆਂ ਵਾਲਾ, ਪਰਮੇਸ਼ਵਰ ਦੇ ਮੰਨਣ ਵਾਲਿਆਂ ਵਾਲਾ। ਪਰ ਪਰਮੇਸ਼ਵਰ ਦੇ ਕੰਮਾਂ ਤੇ ਯਕੀਨ ਨਹੀਂ ਕਰਨਗੇ, ਉਹਦੀ ਸ਼ਕਤੀ ਦੇ ਉੱਤੇ ਭਰੋਸਾ ਨਹੀਂ ਰੱਖਣਗੇ। ਕਹਿਣਗੇ ਸਾਇੰਸ ਏਦਾਂ ਕਹਿੰਦੀ ਆ, ਵਿਗਿਆਨ ਏਦਾਂ ਕਹਿੰਦਾ ਆ, ਏਦਾਂ ਹੋ ਨਹੀਂ ਸਕਦਾ, ਰੱਬ ਏਦਾਂ ਕਰ ਨਹੀਂ ਸਕਦਾ। ਤੇ ਅੱਗੋਂ ਪਿੱਛੋਂ ਉਹਨਾਂ ਨੂੰ ਪੁੱਛੋ ਤੁਸੀਂ ਕੌਣ ਆ? ਅਸੀਂ ਭਗਤ ਆ। ਇਹ ਮੈਂ ਨਹੀਂ ਕਹਿੰਦੀ, ਵਚਨ ਕਹਿੰਦਾ, ਕਹਿੰਦਾ ਭਗਤੀ ਦਾ ਰੂਪ ਧਾਰ ਕੇ ਵੀ ਉਹਦੀ ਸ਼ਕਤੀ ਦੇ ਇਨਕਾਰੀ ਹੋਣਗੇ, ਇਹਨਾਂ ਤੋਂ ਵੀ ਪਰੇ ਰਹੋ। ਜਿਹੜੇ ਇਹੋ ਜਿਹੇ ਲੋਕ ਤੁਹਾਡੀ ਸੰਗਤ ਦੇ ਵਿੱਚ ਆ, ਜਾਂ ਅਗਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਬਹੁਤ ਦੇਖਦੇ ਜਾਂ ਸੁਣਦੇ ਆ, ਜਿਹੜੇ ਦੇਖਣ ਨੂੰ ਧਾਰਮਿਕ ਲੱਗਦੇ ਆ, ਜਿਹੜੇ ਦੇਖਣ ਨੂੰ ਭਗਤ ਜਾਪਦੇ ਆ, ਜਿਹੜੇ ਦੇਖਣ ਨੂੰ ਉਹਨਾਂ ਨੇ ਇੱਕ ਵਿਸ਼ੇਸ਼ ਰੂਪ ਧਾਰਿਆ ਆ ਕਿ ਰੱਬ ਸਾਡਾ ਆ, ਪਰ ਉਹ ਪਰਮੇਸ਼ਵਰ ਦੀ ਸ਼ਕਤੀ ਦੇ ਵਿਰੋਧ ਵਿੱਚ ਆ, ਪਰਮੇਸ਼ਵਰ ਦੇ ਕੰਮਾਂ ਦੇ ਵਿਰੁੱਧ ਬੋਲਦੇ ਆ, ਪਰਮੇਸ਼ਵਰ ਦੇ ਸੁਭਾਅ ਦੇ ਵਿਰੁੱਧ ਬੋਲਦੇ ਆ, ਪਰਮੇਸ਼ਵਰ ਦੀ ਬਾਣੀ ਦੇ ਵਿਰੁੱਧ ਬੋਲਦੇ ਆ, ਜਿਹੜੇ ਅਲੌਕਿਕ ਚੀਜ਼ਾਂ ਨੂੰ ਨਹੀਂ ਮੰਨਦੇ, ਇਹੋ ਜਿਹਿਆਂ ਨੂੰ ਨਾ ਸੁਣਨਾ ਆ, ਨਾ ਇਹੋ ਜਿਹਿਆਂ ਦੇ ਨਾਲ ਖਾਣਾ ਪੀਣਾ ਆ, ਨਾ ਉੱਠਣਾ ਬਹਿਣਾ ਆ। ਵਚਨ ਕਹਿੰਦਾ, ਕਹਿੰਦਾ ਇਹੋ ਜਿਹਿਆਂ ਤੋਂ ਪਰੇ ਰਹੋ। ਕਿਉਂ ਵਚਨ ਤੁਹਾਨੂੰ ਇਹੋ ਜਿਹਿਆਂ ਤੋਂ ਪਰੇ ਰਹਿਣ ਦੇ ਲਈ ਕਹਿੰਦਾ ਆ? ਉਹ ਲੋਕੀ ਤੁਹਾਡੇ ਵਿਸ਼ਵਾਸ ਨੂੰ ਵਿਗਾੜ ਦੇਣਗੇ। ਥੋੜਾ ਜਿਹਾ ਖਮੀਰ ਸਾਰੀ ਤੌਣ ਨੂੰ ਖਮੀਰਾ ਕਰ ਦਿੰਦਾ ਆ। ਕੋਈ ਇਹੋ ਜਿਹੀ ਗੱਲ ਤੁਹਾਡੇ ਜ਼ਿਹਨ ਦੇ ਵਿੱਚ ਵੈਰੀ ਨੇ ਪਾ ਦਿੱਤੀ ਕਿ ਇਹ ਬੰਦਾ ਤਾਂ ਵਾਕਿਆ ਸਹੀ ਕਹਿੰਦਾ, ਏਦਾਂ ਕਿੱਦਾਂ ਹੋ ਸਕਦਾ ਆ।
ਉਹ ਛੋਟੀ ਜਿਹੀ ਗੱਲ ਨੇ ਤੁਹਾਡੀ ਪਿਛਲੀ ਸਾਰੀ ਕੀਤੀ ਕਤਰੀ ਖੂਹ ਚ ਪਾ ਦੇਣੀ ਆ, ਤੁਹਾਡੀ ਸਾਰੀ ਮਿਹਨਤ ਵਿਅਰਥ ਹੋ ਜਾਣੀ ਆ, ਤੁਹਾਡਾ ਸਾਰਾ ਵਿਸ਼ਵਾਸ ਜਿਹੜਾ ਗਵਾਹੀਆਂ ਸੁਣਨ ਦੇ ਨਾਲ, ਵਚਨ ਸੁਣਨ ਦੇ ਨਾਲ, ਤੁਹਾਡੇ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਕੀਤੇ ਹੋਏ ਕੰਮਾਂ ਦੇ ਦੁਆਰਾ ਬਣਿਆ ਆ। ਜਦੋਂ ਤੁਸੀਂ ਬੇਵਿਸ਼ਵਾਸੀਆਂ ਦੇ ਵਿੱਚ ਬੈਠੋਗੇ, ਉਹਨਾਂ ਲੋਕਾਂ ਦੇ ਵਿੱਚ ਬੈਠੋਗੇ ਜਿਹੜੇ ਪਰਮੇਸ਼ਵਰ ਦੇ ਕੰਮਾਂ ਨੂੰ ਮੰਨਦੇ ਨਹੀਂ ਆ, ਪਰ ਉਹਨਾਂ ਨੇ ਸਿਰਫ ਲਿਬਾਸ ਹੀ ਪਰਮੇਸ਼ਵਰ ਦੇ ਲੋਕਾਂ ਵਾਲਾ ਪਾਇਆ ਆ, ਇਸ ਲਈ ਕਿ ਉਹ ਲੋਕਾਂ ਨੂੰ ਭਰਮਾ ਸਕਣ। ਜਦੋਂ ਤੁਸੀਂ ਇਹੋ ਜਿਹਿਆਂ ਦੇ ਨਾਲ ਉੱਠੋ ਬੈਠੋਗੇ, ਤੁਹਾਡਾ ਆਪਣਾ ਵਿਸ਼ਵਾਸ ਵੀ ਖਰਾਬ ਹੋ ਜਾਊਗਾ। ਇਸ ਲਈ ਵਚਨ ਕਹਿੰਦਾ ਇਹੋ ਜਿਹਿਆਂ ਤੋਂ ਪਰੇ ਰਹੋ। ਭੈੜੇ ਸਮੇਂ ਆ ਚੁੱਕੇ ਆ। ਕਹਿੰਦਾ ਅੰਤਲੇ ਦਿਨਾਂ ਦੇ ਵਿੱਚ ਸਮੇਂ ਜਿਹੜੇ ਆ ਉਹ ਭੈੜੇ ਹੋਣਗੇ। ਤੇ ਹੁਣ ਨਿਊਜ਼ ਚੈਨਲ ਲਾ ਲਓ, ਉੱਥੇ ਖੁਸ਼ੀ ਦੀਆਂ ਖਬਰਾਂ ਕੌਣ ਸੁਣਾਉਂਦਾ ਆ? ਇੱਧਰੋਂ ਆਏ ਫਲਾਨੇ ਨੂੰ ਵੱਢ ਗਏ, ਇੱਧਰੋਂ ਆਏ ਫਲਾਨੇ ਨੂੰ ਮਾਰ ਗਏ। ਰੇਪ ਦੀਆਂ ਨਿਊਜ਼ ਜਾਂ ਛੋਟੇ ਛੋਟੇ ਬੱਚਿਆਂ ਦੇ ਨਾਲ ਰੇਪ ਹੋ ਰਹੇ ਆ। ਇਹ ਭੈੜੇ ਸਮੇਂ ਨਹੀਂ ਤਾਂ ਕੀ ਆ? ਰਿਸ਼ਤੇ ਤਾਰ-ਤਾਰ ਹੋ ਚੁੱਕੇ ਆ। ਇਹ ਭੈੜੇ ਸਮੇਂ ਨਹੀਂ ਤਾਂ ਕੀ ਆ? ਬੱਚੇ ਮਾਂ ਪਿਓ ਦਾ ਕਤਲ ਕਰ ਰਹੇ ਆ। ਇਹ ਭੈੜੇ ਸਮੇਂ ਨਹੀਂ ਤਾਂ ਕੀ ਆ? ਪਰਮੇਸ਼ਵਰ ਦੇ ਨਾਂ ਤੇ ਲੜਾਈਆਂ ਹੋ ਰਹੀਆਂ। ਇਹ ਭੈੜੇ ਸਮੇਂ ਨਹੀਂ ਤਾਂ ਕੀ ਆ? ਭੈੜੇ ਸਮੇਂ ਆ ਚੁੱਕੇ ਆ। ਸੁਚੇਤ ਹੋਵੋ। ਵਚਨ ਸਾਨੂੰ ਅਵੇਅਰ ਕਰ ਰਿਹਾ ਆ। ਔਰ ਇਹਨਾਂ ਸਮਿਆਂ ਦੇ ਵਿੱਚ ਕਿੱਦਾਂ ਬਣੇ ਰਹਿਣਾ ਆ, ਕਿੱਦਾਂ ਕਾਇਮ ਖੜੇ ਰਹਿਣਾ, ਕਿੱਦਾਂ ਆਪਣੇ ਵਿਸ਼ਵਾਸ ਦੀ ਰਾਖੀ ਕਰਨੀ ਆ, ਕਿੱਦਾਂ ਪਰਮੇਸ਼ਵਰ ਦੇ ਨਾਲ ਪ੍ਰੀਤ ਦੇ ਵਿੱਚ ਬਣੇ ਰਹਿਣਾ, ਆਪਣੀ ਪ੍ਰੀਤ ਨੂੰ ਠੰਡੇ ਹੋਣ ਤੋਂ ਕਿੱਦਾਂ ਬਚਾਉਣਾ ਆ, ਆਪਣੇ ਆਪ ਨੂੰ, ਉਹਨਾਂ ਚੀਜ਼ਾਂ ਦੀ ਤਿਆਰੀ ਕਰਨੀ ਸ਼ੁਰੂ ਕਰੋ। ਹੁਣ ਹਾਸਿਆਂ ਮਸ਼ਕੂਲਿਆਂ ਵਾਲੇ ਦਿਨ ਖਤਮ ਹੋ ਗਏ ਬਈ ਕੋਈ ਨਹੀਂ, ਅਜੇ ਬਹੁਤ ਸਮਾਂ ਪਿਆ ਆ। ਜਿਹੜਾ ਬੰਦਾ ਜਿੱਦਣ ਮਰ ਜਾਂਦਾ, ਉਹਦੇ ਲਈ ਸਾਰਾ ਸਮਾਂ ਉਦਣ ਹੀ ਖਤਮ ਹੋ ਜਾਂਦਾ ਆ। ਉਸ ਦਿਨ ਦੀ ਵੇਟ ਨਾ ਕਰੋ ਜਿੱਦਣ ਧਰਤੀ ਵਲੇਟਵੀਂ ਪੋਥੀ ਦੇ ਵਾਂਗ ਜਿਹੜੀ ਇਕੱਠੀ ਕਰ ਦਿੱਤੀ ਜਾਊਗੀ। ਜਿਸ ਬੰਦੇ ਦੇ ਸਵਾਸ ਖਤਮ ਹੋ ਗਏ, ਉਹਦੇ ਲਈ ਸਾਰੀ ਧਰਤੀ ਖਤਮ ਹੋ ਗਈ ਉਸੇ ਦਿਨ। ਔਰ ਕੋਈ ਬੰਦਾ ਨਹੀਂ ਜਾਣਦਾ ਕਿ ਉਹਦੇ ਕੋਲੇ ਸਮਾਂ ਕਿੰਨਾ ਬਾਕੀ ਆ। ਇਹ ਪਰਮੇਸ਼ਵਰ ਨੇ ਇੱਕ ਬਹੁਤ ਵੱਡਾ ਭੇਤ ਆ ਜਿਹੜਾ ਪਰਮੇਸ਼ਵਰ ਨੇ ਸਿਰਫ ਆਪਣੇ ਤੱਕ ਸੀਮਤ ਰੱਖਿਆ ਆ, ਕਿਸੇ ਉੱਤੇ ਪ੍ਰਗਟ ਨਹੀਂ ਕੀਤਾ।
ਕਿੰਨੇ ਲੋਕਾਂ ਨੂੰ ਤੁਸੀਂ ਜਾਣਦੇ ਹੋਵੋਗੇ, ਕਿੰਨੇ ਲੋਕਾਂ ਨੂੰ ਅਸੀਂ ਜਾਣਦੇ ਹਾਂ ਕਿ ਉਹ ਹੱਸਦੇ ਖੇਡਦੇ ਸੀ, ਖਾਧਾ ਪੀਤਾ, ਉਹਨਾਂ ਨੇ ਕਿਹਾ ਘਬਰਾ ਆਇਆ ਤੇ ਚਲੋ ਜੀ ਬੰਦਾ ਖਤਮ। ਸੁੱਤਾ ਸੀ, ਸਵੇਰ ਨੂੰ ਉੱਠਿਆ ਨਹੀਂ, ਸਵੇਰੇ ਕਿਤੇ ਹੋਰ ਜਾਣ ਦਾ ਉਹਨੇ ਪਲਾਨ ਵੀ ਕੀਤਾ ਸੀ। ਰਾਤ ਨੂੰ ਗੱਡੀ ਤੇਲ ਤੇਲ ਭਰਵਾਇਆ ਗੱਡੀ ਦੀ ਟੈਂਕੀ ਦੇ ਵਿੱਚ ਕਿ ਸਵੇਰ ਨੂੰ ਆਪਾਂ ਫਲਾਣੇ ਥਾਂ ਜਾਣਾ ਹੈ, ਤੇ ਉਹਦੀ ਆਪਣੀ ਮਸ਼ੀਨਰੀ ਜਿਹੜੀ ਉਹ ਰੁਕ ਗਈ। ਉਹਦੇ ਲਈ ਤਾਂ ਉਦੋਂ ਹੀ ਸਾਰਾ ਕੁਝ ਖਤਮ ਹੋ ਗਿਆ। ਇਹ ਨਾ ਉਡੀਕੋ ਕਿ ਕੱਲ ਆਊਗਾ, ਅੱਜ ਹੀ ਇਸੇ ਘੜੀ ਇਹਨੂੰ ਆਪਣੇ ਲਈ ਲਾਹੇਵੰਦ ਬਣਾ ਲਓ, ਕਿਉਂਕਿ ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਇਹ ਬੇਲਗਾਮ ਘੋੜੇ ਦੇ ਵਾਂਗ ਭੱਜਾ ਜਾਂਦਾ ਆ। ਇਸ ਲਈ ਜਿਹੜੇ ਕਰੈਕਟਰ ਤੁਸੀਂ ਇਹ ਵਾਲੇ ਸੁਣੇ ਆ, ਇਹਨਾਂ ਨੂੰ ਘਰੇ ਜਾ ਕੇ ਪੜ੍ਹਿਓ ਤੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਇਹ ਕਰੈਕਟਰ ਨਜ਼ਰ ਆਉਣ, ਆਪਣੇ ਆਪ ਨੂੰ ਉਹਨਾਂ ਤੋਂ ਥੋੜਾ ਬਚਾ ਕੇ ਰੱਖਿਓ ਤੇ ਆਪਣੇ ਵਿੱਚ ਇਸ ਕਰੈਕਟਰ ਨੂੰ ਆਉਣ ਨਾ ਦਿਓ।